ਮੈਡਮ, ਅੱਜ ਦੀ ਜਿਹੜੀ ਕਾਨਫਰੰਸ ਦਾ ਮੈਟਰ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਇੰਦਰਜੀਤ ਕੌਰ ਮਾਨ, ਐਮਐਲਏ ਹਲਕਾ ਨਕੋਦਰ, ਅੱਜ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ ਕਿ ਬਈ ਤੁਸੀਂ ਸਾਰੇ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਨੇ ਜਦੋਂ 2022 ਦੇ ਵਿੱਚ ਸਰਕਾਰ ਬਣਾਈ ਹੈ ਤੇ ਕਹਿਣ ਨੂੰ ਨਹੀਂ, ਕਰਨ ਵਾਸਤੇ ਸਭ ਤੋਂ ਪਹਿਲਾਂ ਜਿਹੜੀ ਸਹੁੰ ਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਚਰਨਾਂ ਦੇ ਵਿੱਚ ਖਟਕੜ ਕਲਾਂ ਦੇ ਵਿੱਚ ਖਾਈ ਔਰ ਇਲੈਕਸ਼ਨ ਦੌਰਾਨ ਵਾਅਦਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਵਿਚਾਰਾਂ ਤੇ ਬਾਬਾ ਸਾਹਿਬ ਡਾਕਟਰ ਭੀਮ ਅੰਬੇਦਕਰ ਜੀ ਦੀ ਵਿਚਾਰਧਾਰਾ ਦੇ ਅਨੁਸਾਰ ਅਸੀਂ ਆਪਣਾ ਇਹ ਰਾਜ ਭਾਗ ਚਲਾਵਾਂਗੇ। ਸਰਕਾਰ ਨੇ ਬਣਦਿਆਂ ਸਾਰ ਸਭ ਤੋਂ ਪਹਿਲਾਂ ਉਹਨਾਂ ਦੇ ਵਿਚਾਰਾਂ ਤੇ ਪਹਿਰਾ ਦੇਣ ਵਾਸਤੇ ਉਹਨਾਂ ਦੀਆਂ ਜਿਹੜੀਆਂ ਸ਼ਖਸੀਅਤਾਂ ਨੂੰ ਹਰ ਵੇਲੇ ਆਪਣੀਆਂ ਅੱਖਾਂ ਦੇ ਸਾਹਮਣੇ ਹਮੇਸ਼ਾ ਤੋਂ ਇਹੀ ਹੁੰਦਾ ਆ ਰਿਹਾ। ਸਰਕਾਰੀ ਦਫ਼ਤਰਾਂ ਦੇ ਵਿੱਚ ਕਦੀ ਵੀ ਅੱਜ ਤੱਕ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਨਹੀਂ ਸੀ ਲੱਗੀ। ਇਸੇ ਦੌਰਾਨ ਹੀ ਜਿਹੜਾ ਪਿਛਲੇ 75 ਸਾਲਾਂ ਦੇ ਵਿੱਚ ਕਦੀ ਵੀ ਜਿਹੜਾ ਸਾਡਾ ਜਿਹੜਾ ਵਕੀਲ ਭਾਈਚਾਰਾ ਆ ਔਰ ਜਿਹੜੇ ਸਾਡੇ ਹਾਈ ਕੋਰਟ ਨੇ, ਸੁਪਰੀਮ ਕੋਰਟ ਆ, ਉਹਦੇ ਵਿੱਚ ਕਦੀ ਵੀ ਦਲਿਤ ਵਕੀਲ ਨੇ ਜਿਹੜੇ ਉਹਨਾਂ ਨੂੰ ਅੱਜ ਤੱਕ ਰਾਖਵੇਂਕਰਨ ਬਾਰੇ ਕਿਸੇ ਨੇ ਸੋਚਿਆ ਤੱਕ ਨਹੀਂ। 2017 ਦੀ ਜਦੋਂ ਸਰਕਾਰ ਬਣੀ ਸੀ, ਆਮ ਆਦਮੀ ਪਾਰਟੀ ਦੀ ਵਿਰੋਧੀ ਧਿਰ ਨੇ ਹਮੇਸ਼ਾ ਹੀ ਜਿਹੜਾ ਉਹ ਸਦਨ ਦੇ ਵਿੱਚ ਇਹ ਮੁੱਦਾ ਉਠਾ ਕੇ ਰੱਖਿਆ ਹੋਇਆ ਸੀ ਕਿ ਬਈ ਜਿਹੜੇ ਦਲਿਤ ਭਾਈਚਾਰੇ ਦੇ ਵਕੀਲ ਨੇ ਉਹਨਾਂ ਨੂੰ ਸਰਕਾਰੀ ਵਕੀਲ, ਉਹਨਾਂ ਨੂੰ ਐਡਵੋਕੇਟ ਜਨਰਲ, ਉਹਨਾਂ ਨੂੰ ਡਿਪਟੀ ਐਡਵੋਕੇਟ ਜਨਰਲ, ਉਹਦੇ ਵਿੱਚ ਜਿਹੜਾ ਰਾਖਵਾਂਕਰਨ ਮਿਲਣਾ ਚਾਹੀਦਾ। 5 ਸਾਲ ਦੇ ਉਹਨਾਂ ਦੇ ਜਿਹੜੇ ਸੰਘਰਸ਼ ਦੇ ਵਿੱਚ ਵੀ ਕਾਂਗਰਸ ਪਾਰਟੀ ਨੇ, ਕਿਉਂਕਿ ਇਹ ਦਲਿਤ ਵਿਰੋਧੀ ਸਾਬਤ ਹੋਈ ਆ ਹਮੇਸ਼ਾ ਹੀ, ਔਰ ਕਾਂਗਰਸ ਪਾਰਟੀ ਨੇ ਆਪਣੇ 5 ਸਾਲਾਂ ਦੇ ਵਿੱਚ ਇੱਕ ਵਾਰੀ ਵੀ ਆਮ ਆਦਮੀ ਪਾਰਟੀ ਦਾ ਇਹ ਮੁੱਦਾ ਕੰਸੀਡਰ ਨਹੀਂ ਕੀਤਾ ਕਿ ਦਲਿਤ ਭਾਈਚਾਰੇ ਨੂੰ ਸਰਕਾਰੀ ਦਫ਼ਤਰ, ਜਿਹੜੇ ਸਾਡੇ ਸਰਕਾਰੀ ਵਕੀਲਾਂ ਦੇ ਵਿੱਚ ਐਡਵੋਕੇਟ ਜਨਰਲ ਜਿੰਨੇ ਵੱਡੇ ਅਹੁਦੇ ਨੇ ਉਹਨਾਂ ਦੇ ਵਿੱਚ ਰਾਖਵਾਂਕਰਨ ਮਿਲਣਾ ਚਾਹੀਦਾ। ਔਰ ਜਦੋਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ, ਬਣਦਿਆਂ ਸਾਰ ਇਹਦੇ ਤੇ ਕੰਮ ਕੀਤਾ ਗਿਆ। ਔਰ ਜਦੋਂ ਇਹਦਾ ਸਾਰੀ ਰੇਸ਼ੋ ਕੱਢੀ ਸੀ ਆਮ ਆਦਮੀ ਪਾਰਟੀ ਨੇ, ਤੇ ਕੋਈ 58 ਦੇ ਕਰੀਬ ਜਿਹੜੇ ਸਰਕਾਰੀ ਵਕੀਲ ਰੱਖਣੇ ਬਣਦੇ ਸੀ। 58 ਜਦੋਂ ਅਸਾਮੀਆਂ ਖਾਲੀ ਸੀ, ਜਿਨ੍ਹਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ, ਉਹਨਾਂ ਨੇ ਭਰਤੀ ਕੀਤੀ। 58 ਦੇ ਵਿੱਚੋਂ 15 ਅਸਾਮੀਆਂ ਫਿਰ ਖਾਲੀ ਰਹਿ ਗਈਆਂ। ਜਦੋਂ ਉਹਦੀ ਜਾਂਚ ਪੜਤਾਲ ਕੀਤੀ ਗਈ, ਘੋਖ ਕੀਤੀ ਗਈ ਕਿ ਵੀ ਇਹ ਖਾਲੀ ਅਸਾਮੀਆਂ ਕਿਉਂ ਰਹੀਆਂ, ਤੇ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਜਿਹੜਾ ਇਹ ਐਕਟ ਆ ਉਹਦੇ ਮੁਤਾਬਕ ਜਿਹੜੀ ਆ ਇੱਕ ਸਰਕਾਰੀ ਜਿਹੜਾ ਸਾਡਾ ਐਡਵੋਕੇਟ ਜਨਰਲ ਆ, ਉਹਦੀ ਸਾਲ ਦੀ ਆਮਦਨ ਜਿਹੜੀ ਉਹ 20 ਲੱਖ ਰੁਪਏ ਹੋਣੀ ਚਾਹੀਦੀ ਹੈ, ਚਾਹੇ ਉਹ ਦਲਿਤ ਹੈ ਚਾਹੇ ਉਹ ਜਨਰਲ ਹੈ। ਔਰ ਦੂਸਰਾ ਇਸੇ ਤਰ੍ਹਾਂ ਐਡੀਸ਼ਨਲ ਐਡਵੋਕੇਟ ਜਨਰਲ ਦੀ ਆਮਦਨ ਜਿਹੜੀ 15 ਲੱਖ ਹੋਣੀ ਚਾਹੀਦੀ ਆ।
ਸੀਨੀਅਰ ਡਿਪਟੀ ਐਡਵੋਕੇਟ ਜਨਰਲ ਜਿਹੜੀ ਉਹਦੀ ਆਮਦਨ 10 ਲੱਖ ਹੋਣੀ ਚਾਹੀਦੀ ਹੈ, ਡਿਪਟੀ ਐਡਵੋਕੇਟ ਜਨਰਲ ਦੀ ਆਮਦਨ 7 ਲੱਖ ਹੋਣੀ ਚਾਹੀਦੀ ਆ ਤੇ ਸਹਾਇਕ ਐਡਵੋਕੇਟ ਜਨਰਲ ਦੀ 3.5 ਲੱਖ ਤੇ ਐਡਵੋਕੇਟ ਔਨ ਰਿਕਾਰਡ ਲਈ ਕੁਝ ਵੀ ਨਹੀਂ ਹੋਣਾ ਚਾਹੀਦਾ। ਇਹ ਸ਼ਰਤ 2017 ਦੇ ਐਕਟ ਦੇ ਵਿੱਚ ਸੀ। ਅੱਛਾ, ਆਮ ਆਦਮੀ ਪਾਰਟੀ ਨੇ ਜਦੋਂ ਇਹ 58 ਅਸਾਮੀਆਂ ਪੂਰਨ ਕੀਤੀਆਂ, ਉਹਨਾਂ ਦੇ ਵਿੱਚੋਂ 15 ਫੇਰ ਰਹਿ ਗਈਆਂ। ਫਿਰ ਆਮ ਆਦਮੀ ਪਾਰਟੀ ਨੇ ਇਸ ਐਕਟ ਦੇ ਵਿੱਚ ਸੋਧ ਕੀਤੀ। ਇਸ ਸੋਧ ਦੇ ਵਿੱਚ ਕਰਦਿਆਂ ਉਹਨਾਂ ਨੇ ਇਤਿਹਾਸਕ ਫੈਸਲਾ ਲਿਆ ਕਿ ਇਹ ਜਿਹੜਾ ਆਮਦਨ ਦਾ ਕ੍ਰਾਈਟੀਰੀਆ ਆ, ਇਹਨੂੰ ਘਟਾ ਕੇ ਅੱਧਾ ਕਰ ਦਿੱਤਾ ਗਿਆ। ਕਹਿਣ ਦਾ ਮਤਲਬ ਜਿੱਥੇ 20 ਲੱਖ ਦੀ ਜ਼ਰੂਰਤ ਸੀ ਉੱਥੇ 10 ਲੱਖ ਕਰ ਦਿੱਤਾ, ਜਿੱਥੇ 15 ਦੀ ਜ਼ਰੂਰਤ ਸੀ ਉੱਥੇ 7.5 ਕਰ ਦਿੱਤਾ, ਜਿੱਥੇ 10 ਦੀ ਜ਼ਰੂਰਤ ਸੀ ਉੱਥੇ 5 ਕੀਤਾ, ਜਿੱਥੇ 7 ਦੀ ਸੀ ਉੱਥੇ 3.5 ਕੀਤਾ ਔਰ ਜਿੱਥੇ 3.5 ਸੀਗਾ ਉੱਥੇ 1.75 ਲੱਖ ਰੁਪਏ ਦੀ ਜਿਹੜੀ ਆਮਦਨ ਦਾ ਕ੍ਰਾਈਟੀਰੀਆ ਮਿੱਥ ਕੇ ਤੇ ਇਹ ਖਾਲੀ ਅਸਾਮੀਆਂ ਭਰਨ ਦਾ ਰਾਹ ਪੱਧਰਾ ਕੀਤਾ ਤਾਂ ਕਿ ਜਿਹੜੀਆਂ 15 ਬਚੀਆਂ ਉਹਨਾਂ ਅਸਾਮੀਆਂ ਨੂੰ ਵੀ ਭਰਿਆ ਜਾ ਸਕੇ। ਔਰ ਇੱਕ ਵੀ ਪੋਸਟ ਜਿਹੜੀ ਆ ਉਹ ਜੇ ਇਹ ਨਾ ਕਰਦੇ ਤੇ ਇਹ ਬੈਕਲਾਗ ਜਿਹੜਾ ਸੀਗਾ ਇਹ ਇੱਦਾਂ ਹੀ ਜਿੱਦਾਂ ਸਰਕਾਰੀ ਜੋਬਾਂ ਦੇ ਵਿੱਚ ਹਜੇ ਵੀ ਬੈਕਲਾਗ ਜਿਹੜਾ ਉਹ ਤੁਰਿਆ ਆਉਂਦਾ, ਬਹੁਤ ਸਾਰੀਆਂ ਅਸਾਮੀਆਂ ਖਾਲੀ ਰਹਿ ਜਾਂਦੀਆਂ ਕਿਉਂਕਿ ਕ੍ਰਾਈਟੀਰੀਆ ਜਿਹੜਾ ਆ ਉਹ ਪੂਰਾ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਇਹ ਜਿਹੜਾ ਸਰਕਾਰੀ ਵਕੀਲਾਂ ਦਾ ਬੈਕਲਾਗ ਆ, ਇਹ ਜਿਹੜਾ ਵੱਧਦਾ ਹੀ ਜਾਣਾ ਸੀ, ਵੱਧਦਾ ਹੀ ਜਾਣਾ ਸੀ। ਜਿਹੜਾ ਪਹਿਲਾਂ 58 ਸੀ, ਫਿਰ 15 ਰਹਿ ਗਿਆ, ਇਹਨੇ ਹੌਲੀ ਹੌਲੀ ਇਹਨੇ ਵਧਣਾ ਸੀ ਜੇ ਇਸ ਕਾਨੂੰਨ ਦੇ ਵਿੱਚ ਸੋਧ ਨਾ ਕੀਤੀ ਜਾਂਦੀ। ਆਮ ਆਦਮੀ ਪਾਰਟੀ ਨੇ ਆਪਣਾ ਇਹ ਜਿਹੜਾ ਸੋਧ ਕਰਕੇ ਉਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਵਚਨਾਂ ਤੇ, ਉਹਨਾਂ ਦੇ ਸੰਵਿਧਾਨ ਤੇ, ਉਹਨਾਂ ਦੇ ਦਲਿਤਾਂ ਪ੍ਰਤੀ ਜਿਹੜਾ ਉਹਨਾਂ ਦੀ ਮੁਹੱਬਤ, ਉਹਨਾਂ ਦਾ ਪ੍ਰੇਮ ਤੇ ਉਹਨਾਂ ਦਾ ਰਾਖਵਾਂਕਰਨ, ਉਹਦੇ ਤੇ ਪਹਿਰਾ ਦਿੱਤਾ ਤਾਂ ਕਿ ਸਾਰੀਆਂ ਅਸਾਮੀਆਂ ਜਿਹੜੀਆਂ ਉਹ ਭਰੀਆਂ ਜਾ ਸਕਣ ਔਰ ਭਰੀਆਂ ਜਾ ਰਹੀਆਂ ਨੇ। ਪੰਜਾਬ ਦੇ ਦਲਿਤ ਵਕੀਲਾਂ ਨੂੰ ਦਿੱਤੀ ਹੋਈ ਇਹ ਰਾਹਤ ਜਿਹੜੀ ਆ, ਇਹ ਸਿਰਫ ਤੇ ਸਿਰਫ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਬਾਕੀ ਸਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸੋਚ ਦਾ ਨਤੀਜਾ ਆ। ਔਰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਕਹਿਣ ਵਾਸਤੇ ਦਲਿਤਾਂ ਦਾ ਨਾਲ ਨਹੀਂ ਕਰਦੀ, ਉਹ ਕਹਿਣ ਵਾਸਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਸਿਰਫ ਫੋਟੋ ਲਾਉਣ ਤੇ ਕੰਮ ਨਹੀਂ ਕਰਦੀ, ਉਹ ਵਾਕਿਆ ਹੀ ਦਲਿਤਾਂ ਨੂੰ ਉਹਨਾਂ ਦਾ ਬਣਦਾ ਹੋਇਆ ਜਿਹੜਾ ਹੱਕ ਆ ਉਹ ਹਰ ਥਾਂ ਦੇਣ ਵਾਸਤੇ ਵਚਨਬੱਧ ਆ ਔਰ ਇਸੇ ਤਰ੍ਹਾਂ ਵਚਨਬੱਧ ਰਹੇਗੀ। ਔਰ ਇਸੇ ਤਰ੍ਹਾਂ ਹੀ ਦਲਿਤ ਪਰਿਵਾਰਾਂ ਦੇ ਜਿਹੜੇ ਦਲਿਤ ਵਕੀਲਾਂ ਦੇ ਔਰ ਬਾਕੀ ਵੀ ਸਾਰਾ ਜਿਹੜਾ ਦਲਿਤ ਸਮਾਜ ਆ ਉਹਦੇ ਹੱਕਾਂ ਦੀ ਰਾਖੀ ਹਮੇਸ਼ਾ ਆਮ ਆਦਮੀ ਪਾਰਟੀ ਕਰਦੀ ਰਹੇਗੀ। ਹਾਂਜੀ।
ਮੈਮ, ਪ੍ਰਤਾਪ ਸਿੰਘ ਬਾਜਵਾ ਜਿਹੜੇ ਹੈਗੇ ਆ, ਅੱਜ ਪੇਸ਼ ਹੋ ਰਹੇ ਹੈਗੇ, ਕਿਸ ਤਰ੍ਹਾਂ ਦੇਖਦੇ ਹੋ?
ਪੇਸ਼ ਹੋਣਾ ਹੁਣ ਉਹਨਾਂ ਦੀ ਮਜਬੂਰੀ ਬਣ ਗਈ ਹੋਈ ਸੀ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਜਾਂ ਤਾਂ ਵੱਧਦੀ ਹੋਈ ਉਮਰ ਆ, ਜਾਂ ਉਹਨਾਂ ਦਾ ਓਵਰ ਕੌਨਫੀਡੈਂਸ ਆ, ਜਾਂ ਉਹਨਾਂ ਨੂੰ ਇਹ ਹੰਕਾਰ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਕਿ ਮੈਂ ਇੰਨੀ ਵਾਰੀ ਚੁਣ ਕੇ ਆ ਗਿਆ, ਮੈਂ ਇੰਨੀ ਵਾਰੀ ਮੰਤਰੀ ਬਣਿਆ, ਮੈਂ ਇੰਨੀ ਵਾਰੀ ਰਾਜ ਸਭਾ ਮੈਂਬਰ ਬਣਿਆ। ਪਰ ਵੱਡੇ ਹੋਣ ਦੇ ਨਾਲ ਅਕਲ ਜਿਹੜੀ ਆ ਉਹ ਨਹੀਂ ਆਉਂਦੀ। ਇਹ ਸਾਰੇ ਜੱਗ ਜ਼ਾਹਰ ਆ ਕਿ ਚਿੱਟੀਆਂ ਦਾੜ੍ਹੀਆਂ ਦੇ ਨਾਲ ਅਕਲ ਨਹੀਂ ਆ ਜਾਂਦੀ, ਉਹਦੇ ਵਾਸਤੇ ਸਮਾਜ ਦੇ ਵਿੱਚ ਆਮ ਲੋਕਾਂ ਦੇ ਵਿੱਚ ਵਿਚਰਨਾ ਪੈਂਦਾ।
ਆਮ ਲੋਕਾਂ ਦੇ ਵਿੱਚ ਰਹਿਣਾ ਪੈਂਦਾ, ਫਿਰ ਪਤਾ ਲੱਗਦਾ ਕਿ ਕਿੱਥੇ ਕਿਹੜੀ ਗੱਲ ਕਰਨੀ ਬਣਦੀ ਹੈ, ਕਿੱਥੇ ਨਹੀਂ ਬਣਦੀ। ਇਹ ਬਹੁਤ ਵੱਡਾ ਮਸਲਾ ਆ, ਛੋਟਾ ਮਸਲਾ ਨਹੀਂ ਹੈ ਕਿ ਪੰਜਾਬ ਦੀ ਸ਼ਾਂਤੀ ਨਾਲ ਸੰਬੰਧ ਰੱਖਦਾ ਮਸਲਾ ਆ, ਇਹ ਪੰਜਾਬ ਦੇ ਭਵਿੱਖ ਫਿਊਚਰ ਨਾਲ ਸੰਬੰਧ ਰੱਖਦਾ ਮਸਲਾ ਆ। ਇਹ ਛੋਟੀ ਗੱਲ ਨਹੀਂ ਸੀ ਕਿ ਉਹਨਾਂ ਨੂੰ ਆਪਣੇ ਇਹ ਜਿਹੜੀ ਗੱਲ ਉਹਨਾਂ ਨੇ ਆਪਣੀ ਬੜੀ ਜ਼ਿੰਮੇਵਾਰੀ ਦੇ ਨਾਲ, ਉਹ ਜਿੱਥੇ ਬੈਠੇ ਆ, ਕਿਸੇ ਚੈਨਲ ਦੇ ਉੱਤੇ ਬੈਠੇ ਉਹ, ਜਿੱਥੇ ਉਹ ਬੈਠ ਕੇ ਇਹ ਆਪਣੀ ਅਕਲ ਦਾ ਮੁਜ਼ਾਹਰਾ ਕਰ ਰਹੇ ਆ ਕਿ ਵੀ 50 ਗ੍ਰਨੇਡ ਜਿਹੜੇ ਆ ਉਹ ਪੰਜਾਬ ਦੇ ਵਿੱਚ ਆਏ ਹੋਏ, ਜਿਹਦੇ ਵਿੱਚ 18 ਚੱਲੇ ਆ ਤੇ 32 ਹਜੇ ਚੱਲਣੇ ਬਾਕੀ ਆ। ਜੇ ਤੁਹਾਡੇ ਕੋਲ ਏਡੀ ਵੱਡੀ ਇਨਫੋਰਮੇਸ਼ਨ ਆ ਤੇ ਤੁਸੀਂ ਕੀ ਉਡੀਕਦੇ ਹੋ? ਤੁਸੀਂ ਕਿਸੇ ਵੱਡੀ ਘਟਨਾ ਨੂੰ ਉਡੀਕਦੇ ਹੋ? ਤੁਸੀਂ ਕਿਹੜੇ ਸੋਰਸਸ ਦੇ, ਤੁਹਾਡੇ ਕੋਲ ਕਿੱਥੋਂ ਸੋਰਸਸ ਆਏ ਨੇ ਜਿਹੜੇ ਪੰਜਾਬ ਦੀਆਂ ਏਜੰਸੀਆਂ ਦੇ ਕੋਲ ਹੈ ਨਹੀਂ, ਜਿਹੜੇ ਸੈਂਟਰ ਦੀਆਂ ਏਜੰਸੀਆਂ ਦੇ ਕੋਲ ਸੋਰਸਸ ਹੈ ਨਹੀਂ? ਇਹਦਾ ਮਤਲਬ ਇਹ ਕਿ ਤੁਹਾਡੇ ਸਿੱਧੇ ਤਾਰ ਜਿਹੜੇ ਉਹ ਪਾਕਿਸਤਾਨ ਦੇ ਨਾਲ ਜੁੜੇ ਹੋਏ ਆ, ਜਿਵੇਂ ਕਿ ਇਹਨਾਂ ਦੇ ਰਹੇ ਹੀ ਆ ਹਮੇਸ਼ਾ ਤੋਂ। ਕਿ ਤੁਸੀਂ ਮਤਲਬ ਪਾਕਿਸਤਾਨ ਦੀਆਂ ਏਜੰਸੀਆਂ ਦੇ ਨਾਲ ਤੁਹਾਡਾ ਸਿੱਧਾ ਰਾਬਤਾ ਆ? ਤੁਸੀਂ ਆਪਣੇ ਸੋਰਸ ਜਿਹੜੇ ਆ, FIR ਦਰਜ ਹੋਈ ਹੋਣੀ ਬਣਦੀ ਵੀ ਸੀ, ਮੈਨੂੰ ਲੱਗਦਾ ਮੌਕਾ ਹੀ ਦੇਣਾ ਨਹੀਂ ਸੀ ਬਣਦਾ। ਇੰਨਾ ਕਹਿਣਾ ਹੀ ਪ੍ਰੈਸ ਦੇ ਵਿੱਚ ਬਹੁਤ ਸੀ ਉਹਨਾਂ ਦਾ ਕਿ ਜੀ 32 ਗ੍ਰਨੇਡ ਹਜੇ ਚੱਲਣ ਵਾਲੇ, ਉਹਨਾਂ ਨੂੰ ਇਸੇ ਬੇਸ ਤੇ ਚੱਕ ਕੇ ਜੇਲ੍ਹ ਦੇ ਵਿੱਚ ਸੁੱਟਣਾ ਬਣਦਾ ਮੇਰੇ ਹਿਸਾਬ ਦੇ ਨਾਲ। ਪਰ ਸਰਕਾਰ ਨੇ ਫੇਰ ਵੀ ਬੜੀ ਤਹੱਮਲ ਦਾ ਮੁਜ਼ਾਹਰਾ ਕਰਦੇ ਹੋਏ FIR ਦਰਜ ਕਰਕੇ ਉਹਨਾਂ ਨੂੰ ਪੁਲਿਸ ਨੂੰ ਕੋਆਪਰੇਟ ਕਰਨ ਵਾਸਤੇ ਕਿਹਾ ਕਿ ਤੁਸੀਂ ਸੋਰਸ ਦੱਸੋ ਕਿ ਤੁਹਾਨੂੰ ਕਿੱਥੋਂ ਪਤਾ ਲੱਗਿਆ। ਔਰ ਜਿਹੜੇ ਉਹਨਾਂ ਨੇ ਲਗਾਤਾਰ ਇਹ ਸੋਰਸ ਜਿਹੜੇ ਆਪਣੇ ਦੱਸਣ ਤੋਂ ਇਨਕਾਰ ਕਰਦੇ ਰਹੇ ਆ, ਅੱਜ ਕੱਲ੍ਹ ਪੇਸ਼ ਨਹੀਂ ਹੋਏ, ਅੱਜ ਪੇਸ਼ ਹੋਏ ਨੇ, ਦੇਖਦੇ ਹਾਂ ਕਿ ਵੀ।
ਜਿਵੇਂ ਤੁਸੀਂ ਕਹਿੰਦੇ ਕਿ ਪੰਜਾਬ ਸਰਕਾਰ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਵਿਚਾਰਧਾਰਾ ਤੇ ਉਹਨਾਂ ਦਾ ਸਨਮਾਨ ਕਰਦੀ ਹੈ, ਪਰ 31 ਮਾਰਚ ਨੂੰ ਜਿਹੜੀ ਘਟਨਾ ਹੋਈ ਹੈ ਬਾਬਾ ਸਾਹਿਬ ਅੰਬੇਡਕਰ ਤੇ, ਔਰ ਕਾਫੀ ਜਿਹੜੇ ਖਾਲਿਸਤਾਨੀ ਜਿਹੜੇ ਪੰਨੂ ਆ ਅਰਗੇ ਆ ਨੇ ਧਮਕੀਆਂ ਵੀ ਦਿੱਤੀਆਂ ਕਿ ਅਸੀਂ ਸਟੈਚੂਆਂ ਨੂੰ ਤੋੜਾਂਗੇ। ਇਹ ਐਡਾ ਵੱਡਾ ਕਾਂਡ ਹੋ ਗਿਆ, ਪਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੇ ਇੱਕ ਵਾਰ ਵੀ ਕੋਈ ਬਿਆਨ ਨਹੀਂ ਦਿੱਤਾ।
ਬਿਲਕੁਲ ਇਹਦੇ ਤੇ ਬਿਆਨ ਦਿੱਤੇ ਗਏ ਆ, ਸਿਰਫ ਤੇ ਸਿਰਫ ਇੱਕ ਆਮ ਆਦਮੀ ਪਾਰਟੀ ਇਹਦੇ ਸਟੈਂਡ ਤੇ ਖੜੀ ਆ। ਅਮਨ ਅਰੋੜਾ ਜੀ ਨੇ ਸਪੈਸ਼ਲ ਕਾਨਫਰੰਸ ਕੀਤੀ ਆ, ਸਾਡੇ FM ਸਾਹਿਬ ਨੇ ਸਪੈਸ਼ਲ ਕਾਨਫਰੰਸ ਕੀਤੀ ਆ, ਇਹਦੇ ਤੇ ਬਕਾਇਦਾ ਬਿਆਨ ਆਉਂਦੇ। ਸਿਰਫ ਤੇ ਸਿਰਫ ਆਮ ਆਦਮੀ ਪਾਰਟੀ, ਕਾਂਗਰਸ ਨੇ ਇੱਕ ਸ਼ਬਦ ਨਹੀਂ ਬੋਲਿਆ, ਕਿਸੇ ਵੀ ਲੀਡਰ ਨੇ ਇੱਕ ਵੀ ਸ਼ਬਦ ਨਹੀਂ ਬੋਲਿਆ, ਕਿਸੇ ਅਕਾਲੀ ਲੀਡਰ ਨੇ ਇੱਕ ਸ਼ਬਦ ਨਹੀਂ ਬੋਲਿਆ। ਸਿਰਫ ਤੇ ਸਿਰਫ ਇਹਦੇ ਤੇ ਆਮ ਆਦਮੀ ਪਾਰਟੀ ਸਿਰਫ ਬੋਲੀ ਨਹੀਂ ਆ, ਅਸੀਂ ਇਹਦੇ ਤੇ ਪਹਿਰਾ ਵੀ ਦਿੰਦੇ ਹਾਂ, ਅਸੀਂ ਡਟ ਕੇ ਪਹਿਰਾ ਦਿੰਦੇ ਹਾਂ ਕਿ ਅਸੀਂ ਖੜਦੇ ਹਾਂ ਬਾਬਾ ਸਾਹਿਬ ਅੰਬੇਦਕਰ ਦੀ ਰਾਖੀ, ਬੁੱਤਾਂ ਦੀ ਰਾਖੀ ਵਾਸਤੇ। ਅਸੀਂ ਦੇਖਦੇ ਕਿਹੜਾ ਆਉਂਦਾ, ਅਸੀਂ ਆਪਣੀਆਂ ਬਾਬਾ ਸਾਹਿਬ ਅੰਬੇਦਕਰ ਦੇ ਬੁੱਤਾਂ ਦੀ ਰਾਖੀ ਕਰਨ ਵਾਸਤੇ ਅਸੀਂ ਆਪਣੀਆਂ ਜਾਨਾਂ ਵੀ ਦੇਣ ਨੂੰ ਤਿਆਰ ਹਾਂ।
ਪੰਜਾਬ ਵਿਧਾਨ ਸਭਾ ਦੇ ਵਿੱਚ ਹਰਸਿਮਰਤ ਕੌਰ ਬਿਆਨ, ਜਿਹੜੀ ਉਹਨਾਂ ਦੇ MP ਸੀਗੇ, ਉਹਨਾਂ ਨੇ ਬਿਆਨ ਦਿੱਤਾ ਆ ਕਿ ਜਿਹੜੇ 25-20 ਧਾਰਾ ਆ, ਉਹਦਾ ਵਿਆਖਿਆ ਜਿਹੜੀ ਉਲਟ ਕਰਕੇ ਦੱਸੀ ਕਿ ਜਿਹੜੀ ਲੋਕਾਂ ਤੱਕ ਸਹੀ ਜਿਹੜੀ ਵਿਚਾਰਧਾਰਾ ਨਹੀਂ, ਲੋਕਾਂ ਨੂੰ ਗੁੰਮਰਾਹ ਕੀਤਾ ਉਹਨਾਂ ਨੇ। ਜਿਹੜੀ ਆਪਣੇ ਸੈਸ਼ਨ ਦੇ ਵਿੱਚ ਉਹਨਾਂ ਨੇ ਕਿਹਾ ਕਿ 25 30 ਜਿਹੜੀ 25-20 ਧਾਰਾ ਆ, ਉਹ ਸਿੱਖਾਂ ਤੇ ਹਿੰਦੂਆਂ ਨੂੰ ਅਲੱਗ ਕਰਦੀ ਹੈ।
ਹਰਸਿਮਰਤ ਕੌਰ ਬਾਦਲ, ਜਿਹੜੇ ਲੋਕ ਮੂੰਹ ਦੇ ਵਿੱਚ ਸੋਨੇ ਦਾ ਚਮਚਾ ਲੈ ਕੇ ਪੈਦਾ ਹੁੰਦੇ ਆ, ਔਰ ਸੋਨੇ ਦੀ ਜੁੱਤੀ ਦੇ ਵਿੱਚ ਪੈਰ ਰੱਖ ਕੇ ਆਪਣੇ ਸਹੁਰੇ ਘਰ ਆਉਂਦੇ ਆ। ਉਹ ਸਿਆਸਤ ਜਿਹੜੀ ਨੇ, ਉਹਨੂੰ ਉੱਪਰਲੇ ਲੈਵਲ ਦੀ ਸਿਆਸਤ ਆਉਂਦੀ ਆ, ਉਹਨਾਂ ਨੂੰ ਮਹਿਲਾਂ 'ਚ ਬੈਠਣ ਵਾਲੀ ਸਿਆਸਤ ਆਉਂਦੀ ਆ। ਉਹ ਆਮ ਲੋਕਾਂ ਦੇ ਵਿੱਚ ਵਿਚਰੇ ਹੋਏ ਨਹੀਂ ਹੈਗੇ। ਉਹਨਾਂ ਨੇ ਸੰਵਿਧਾਨ ਨੂੰ ਪੜ੍ਹਿਆ ਨਹੀਂ ਹੈ, ਉਹਨਾਂ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਉਹ ਸਿਰਫ ਇੱਕ ਕਿਸਮ ਦੀਆਂ ਜਿਵੇਂ ਔਰਤਾਂ ਤਾਅਨੇ ਮਿਹਣੇ ਦਿੰਦੀਆਂ ਨੇ, ਇਹੋ ਜਿਹੀ ਮਤਲਬ ਭਾਸ਼ਾ ਯੂਜ਼ ਕਰਦੇ ਆ ਉੱਥੇ ਸੰਸਦ ਦੇ ਵਿੱਚ। ਇਹੋ ਜਿਹੀ ਭਾਸ਼ਾ ਦੇ ਨਾਲ ਉੱਥੇ ਬਾਹਾਂ ਕੱਢ ਕੱਢ ਕੇ ਜਿਵੇਂ ਲੜਾਈ ਕਰੀਦੀ ਆ ਕਿਸੇ ਨਾਲ, ਉਸ ਤਰੀਕੇ ਨਾਲ। ਕਦੀ ਕਦੀ ਸੰਜੀਦਗੀ ਦੇ ਨਾਲ, ਕਦੀ ਪ੍ਰੋਪਰ ਤੁਸੀਂ ਤਿਆਰੀ ਕਰਕੇ ਕਿਉਂ ਨਹੀਂ ਜਾਂਦੇ? ਤੁਹਾਨੂੰ ਤਿਆਰੀ ਕਰਕੇ ਸਭ ਸੰਸਦ ਦੇ ਵਿੱਚ ਜਾਣਾ ਚਾਹੀਦਾ। ਤੁਸੀਂ ਪੰਜਾਬ ਦੀ ਨੁਮਾਇੰਦਗੀ ਕਰਦੇ ਹੋ, ਤੁਹਾਨੂੰ ਤਿਆਰੀ ਕਰਕੇ ਸੰਸਦ ਦੇ ਵਿੱਚ ਜਾਣਾ ਚਾਹੀਦਾ। ਇਹ ਗੱਲ ਇਹ ਦਰਸਾਉਂਦਾ ਆ ਕਿ ਇਹ ਕਿੰਨੀ ਕੁ ਨੌਲੇਜ ਦੇ ਮਾਲਕ ਨੇ। ਇਹ ਸਿਰਫ ਆਪਣੇ ਦਬਦਬੇ ਨਾਲ ਹੁਣ ਤੱਕ ਰਾਜ ਕਰਦੇ ਆਏ ਆ ਔਰ ਰਾਜ ਕਰਨ ਵਾਸਤੇ ਜਿਹੜਾ ਨਾ ਉਹ ਬਰੀਕੀ ਦੇ ਵਿੱਚ ਜਾਣਾ ਪੈਂਦਾ ਔਰ ਆਮ ਲੋਕਾਂ ਤੱਕ ਅਪਰੋਚ ਕਰਨੀ ਪੈਂਦੀ।
ਸਰਕਾਰ ਦੀ ਜਿਹੜੀ ਸਿੱਖਿਆ ਕ੍ਰਾਂਤੀ ਚੱਲਦੀ ਹੈ ਤੇ ਤਰ੍ਹਾਂ ਤਰ੍ਹਾਂ ਦੇ ਵਿਰੋਧੀ ਵੀ ਵਿਰੋਧ ਕਰਦੇ ਆ, ਉਹਦੇ ਸੰਬੰਧੀ ਤੁਹਾਡਾ ਕੀ ਹੈਗਾ?
ਬਿਲਕੁਲ, ਮੈਂ ਇਹਦੇ ਬਾਰੇ ਜ਼ਰੂਰ ਤੁਹਾਡੇ ਨਾਲ ਮੈਂ ਖੁਦ ਵੀ ਸ਼ੇਅਰ ਕਰਨਾ ਸੀ ਕਿ ਜਿਨ੍ਹਾਂ ਲੋਕਾਂ ਨੇ ਅੱਜ ਤੱਕ ਪੂਣੀ ਨਹੀਂ ਕੱਤੀ, ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਸੈਂਕੜੇ ਸਰਕਾਰੀ ਸਕੂਲ ਬੰਦ ਕਰ ਦਿੱਤੇ, ਉਹ ਲੋਕ ਅੱਜ ਤਰ੍ਹਾਂ ਤਰ੍ਹਾਂ ਦੇ ਗੱਲਾਂ ਉਠਾਉਂਦੇ ਆ। ਉਹਨਾਂ ਨੂੰ ਬਾਥਰੂਮ, ਉਹਨਾਂ ਨੂੰ ਟੋਇਲਟਸ ਬਣਨੀਆਂ ਇੱਕ ਮਜ਼ਾਕ ਲੱਗਦਾ ਆ, ਉਹਨਾਂ ਨੂੰ ਚਾਰ ਦੀਵਾਰੀਆਂ ਸਕੂਲਾਂ ਦੀਆਂ ਬਣਨੀਆਂ ਇੱਕ ਮਜ਼ਾਕ ਲੱਗਦਾ, ਕਿਉਂਕਿ ਉਹਨਾਂ ਨੂੰ ਉਹ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਕਿ ਇੱਕ ਬਿਨਾਂ ਬਾਥਰੂਮ ਸਕੂਲ ਦੇ ਵਿੱਚ ਜੇ ਤੁਸੀਂ ਆਪਣੇ ਬੱਚੇ ਭੇਜਦੇ ਹੋ, ਇੱਕ ਬਿਨਾਂ ਟੋਇਲਟ ਤੋਂ ਜਿਸ ਸਕੂਲ ਦੇ ਵਿੱਚ ਇੱਕ ਟੀਚਰ 20-30 ਕਿਲੋਮੀਟਰ ਤੋਂ ਚੱਲ ਕੇ ਆਉਂਦਾ, ਉਹ ਸਾਰਾ ਦਿਨ ਕੀ ਕਰੂਗਾ? ਜੇ ਉੱਥੇ ਗੰਦ ਮੰਦ ਨਾਲ ਭਰੇ ਹੋਏ ਬਾਥਰੂਮ ਨੇ, ਛੋਟੇ ਬੱਚੇ ਬਾਥਰੂਮਾਂ ਦੇ ਵਿੱਚ, ਟੋਇਲਟਸ ਦੇ ਵਿੱਚ ਜਾਂਦੇ ਆ, ਉਹਨਾਂ ਦੀ ਇਮਿਊਨਿਟੀ ਘੱਟ ਹੁੰਦੀ ਆ, ਕੀ ਉੱਥੋਂ ਬਿਮਾਰੀਆਂ ਲੈ ਕੇ ਘਰ ਜਾਣਗੇ? ਕੀ ਸਰਕਾਰੀ ਸਕੂਲ ਦੇ ਟੀਚਰ ਸਾਰੀ ਮਤਲਬ ਤੇ 77 ਸਾਲ ਬਾਅਦ ਵੀ ਉਹ ਕੀ ਚਾਹੁੰਦੇ ਆ ਕਿ ਉਹ ਆਂਢ ਗੁਆਂਢ ਦੇ ਵਿੱਚ ਜਾ ਕੇ ਆਪਣਾ ਟਾਈਮ ਪਾਸ ਕਰਕੇ ਆਉਣ? ਉਹਨਾਂ ਦੀ ਕੀ ਮਨਸ਼ਾ? ਕਿਉਂ ਬੁਰੇ ਲੱਗਦੇ ਨੇ ਟੋਇਲਟਸ ਇਹਨਾਂ ਨੂੰ? ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿਉਂ ਬੁਰੀਆਂ ਲੱਗਦੀਆਂ ਇਹਨਾਂ ਨੂੰ ਚਾਰ ਦੀਵਾਰੀਆਂ, ਕਿਉਂਕਿ ਉਹਨਾਂ ਦੇ ਦਿਮਾਗ ਦਾ ਹਿੱਸਾ ਨਹੀਂ ਸੀ, ਉਹ ਪ੍ਰਾਈਵੇਟੇਸ਼ਨ ਦਾ ਹਿੱਸਾ ਬਣਾਉਣਾ ਚਾਹੁੰਦੇ ਸੀ। ਇਸੇ ਕਰਕੇ ਪਿਛਲੇ ਸਮਿਆਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਰਕਾਰੀ ਸਕੂਲ ਬੰਦ ਹੋਏ। ਤੁਸੀਂ ਹੈਰਾਨ ਹੋਵੋਗੇ, ਜਿੰਨੇ ਸਕੂਲ ਮੈਂ ਹੁਣ ਤੱਕ ਵਿਜ਼ਿਟ ਕੀਤੇ ਆ, ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਦਾ ਮੁੱਖ ਮਕਸਦ ਸਾਨੂੰ ਸਕੂਲਾਂ ਦੇ ਵਿੱਚ ਭੇਜਣਾ ਤਾਂ ਕਿ ਅਸੀਂ ਉੱਥੇ ਦੇ ਜਾ ਕੇ ਹਾਲਾਤ ਦੇਖੀਏ, ਉੱਥੇ ਜਾ ਕੇ ਟੀਚਰਾਂ ਦਾ ਮੋਰਲ ਬੂਸਟ ਹੋਵੇ, ਉੱਥੇ ਬੱਚਿਆਂ ਦਾ ਮੋਰਲ ਬੂਸਟ ਹੋਵੇ। ਸਾਡੇ ਨਾਲ ਪ੍ਰਸ਼ਾਸਨ ਜਾਂਦਾ, ਸਾਡੇ ਨਾਲ BDO ਜਾਂਦੇ ਆ, ਸਾਡੇ ਨਾਲ SDM ਜਾਂਦੇ, ਸਾਡੇ ਨਾਲ DSP ਜਾਂਦੇ ਆ, ਉੱਥੇ ਮੈਂ ਜਾਂਦੀ ਆ। ਬੱਚੇ ਦੇਖ ਕੇ, ਸੋਚ ਕੇ ਉਹਨਾਂ ਦੇ ਸੁਪਨੇ ਜਿਹੜੇ ਨੇ ਉਹ ਖੰਭ ਲਾਉਂਦੇ ਨੇ ਕਿ ਅਸੀਂ ਵੀ ਇਹ ਬਣ ਸਕਦੇ ਹਾਂ। ਔਰ ਮੈਂ ਹੁਣੇ ਹੁਣੇ ਹੇਰਾਂ ਪਿੰਡ ਤੋਂ ਆਈ ਹਾਂ। ਬਾਕੀ ਸਾਰੇ ਸਕੂਲਾਂ ਦੇ ਵਿੱਚ ਵੀ ਜਿੱਥੋਂ ਵੀ ਮੈਂ ਜਾਂਦੀ ਹਾਂ, ਉੱਥੇ ਵੱਡੀ ਗਿਣਤੀ ਦੇ ਵਿੱਚ ਬੱਚੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਆ। ਅੱਜ ਜਿਸ ਸਕੂਲ ਦੇ ਵਿੱਚੋਂ ਮੈਂ ਹਾਈ ਸਕੂਲ ਤੇ ਹਾਇਰ ਸੈਕੰਡਰੀ ਸਕੂਲ ਦੇ ਵਿੱਚ ਦੋ ਰੂਮ ਉੱਥੇ ਕਮਰੇ ਬਣੇ ਆ, ਕੋਈ 10-11 ਲੱਖ ਦੀ ਗ੍ਰਾਂਟ ਸੀਗੀ ਜਿਹੜੀ ਉੱਥੇ ਯੂਜ਼ ਹੋਈ ਆ। ਔਰ ਉਸ ਤੋਂ ਬਾਅਦ ਮੈਂ ਪ੍ਰਾਇਮਰੀ ਸਕੂਲ ਦੇ ਵਿੱਚ ਆਈ, ਜਿਹਦੀ ਚਾਰ ਦੀਵਾਰੀ ਹੈ ਨਹੀਂ ਸੀ, ਚਾਰ ਦੀਵਾਰੀ ਬਣੀ ਆ। ਉਸ ਸਕੂਲ ਦੇ ਪਿਛਲੇ 3 ਸਾਲ ਦੇ ਵਿੱਚ 80 ਬੱਚੇ ਸਰਕਾਰੀ ਸਕੂਲਾਂ ਦੇ ਜਿਹੜੇ ਆ, ਉਹ ਪ੍ਰਾਈਵੇਟ ਸਕੂਲਾਂ ਚੋਂ ਛੱਡ ਕੇ ਸਰਕਾਰੀ ਸਕੂਲ ਦੇ ਵਿੱਚ ਆਏ। ਅਜੇ ਇਸ ਵੇਲੇ ਉਹ ਕਹਿੰਦੀ, ਮੈਂ 20 ਬੱਚੇ ਮੇਰੇ ਕੋਲ ਲਾਈਨ ਦੇ ਵਿੱਚ ਖੜ੍ਹੇ ਆ, ਮੈਂ ਜਿਨ੍ਹਾਂ ਦਾ ਹਜੇ ਦਾਖਲਾ ਲੈਣਾ। ਤੁਸੀਂ ਕੀ ਸਮਝੋਗੇ ਇਸ ਗੱਲ ਨੂੰ ਕਿ ਇਹ ਚੀਜ਼ਾਂ ਵਿਰੋਧੀਆਂ ਨੂੰ ਨਜ਼ਰ ਨਹੀਂ ਆਉਂਦੀਆਂ ਕਿ ਉਹਨਾਂ ਨੇ ਜਿੱਦਾਂ ਸਿੱਖਿਆ ਪ੍ਰਣਾਲੀ ਨੂੰ ਨੇਸਤੇ ਨਾਬੂਦ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨੂੰ ਦੁਬਾਰਾ ਜ਼ਿੰਦਾ ਕੀਤਾ ਜਾ ਰਿਹਾ। ਸਿੱਖਿਆ ਲੋਕਾਂ ਦੀ ਪਹੁੰਚ ਦੇ ਵਿੱਚ ਬਣਾਈ ਜਾ ਰਹੀ ਆ। ਸਿੱਖਿਆ ਦੇ ਵਿੱਚ ਬੱਚਿਆਂ ਨੂੰ, ਜਿਹੜੇ ਸਾਡੇ ਬੱਚੇ ਨੇ, ਉਹ ਇਸਰੋ ਜਾਂਦੇ ਨੇ, ਉਹ IIM ਜਾਂਦੇ ਨੇ, ਉਹ IIT ਜਾਂਦੇ ਨੇ, ਉਹਨਾਂ ਦੇ ਸੁਪਨਿਆਂ ਨੂੰ ਖੰਭ ਲੱਗੇ ਹੋਏ ਨੇ। ਤੁਸੀਂ ਸੋਚ ਨਹੀਂ ਸਕਦੇ, ਬੱਚਿਆਂ ਦੇ ਵਿੱਚ ਕੌਨਫੀਡੈਂਸ ਲੈਵਲ, ਕਮਾਲ ਦਾ ਕੌਨਫੀਡੈਂਸ ਸਰਕਾਰੀ ਸਕੂਲਾਂ ਦੇ ਬੱਚਿਆਂ ਦਾ, ਔਰ ਉਹ ਵੱਡੇ ਪੱਧਰ ਦੇ ਵਿੱਚ ਬੱਚਿਆਂ ਦੇ 97-98% ਮਾਰਕਸ ਇਸ ਵੇਲੇ ਪੰਜਾਬੀ ਸਕੂਲਾਂ ਦੇ ਆ ਰਹੇ ਆ। 97-98% ਮਾਰਕਸ ਪੰਜਾਬੀ ਸਰਕਾਰੀ ਸਕੂਲਾਂ ਦੇ ਬੱਚਿਆਂ ਦੇ, ਔਰ ਇੰਨਾ ਕੌਨਫੀਡੈਂਸ ਹੈ ਉਹਨਾਂ ਦੇ ਵਿੱਚ ਕਿ ਅਸੀਂ ਪੰਜਾਬ ਦਾ ਫਿਊਚਰ ਬ੍ਰਾਈਟ ਦੇਖ ਸਕਦੇ ਹਾਂ।
ਮੈਡਮ, ਸਿੱਖਿਆ ਨਾਲ ਸੰਬੰਧਿਤ ਹੀ ਮੈਂ ਗੱਲ ਕਰਨੀ ਹੈ।
ਜੀ।
ਸਿੱਖਿਆ ਕ੍ਰਾਂਤੀ ਦੇ ਲਿਹਾਜ਼ ਨਾਲ ਸਰਕਾਰ ਸਰਕਾਰੀ ਸਕੂਲਾਂ 'ਚ ਕੰਮ ਕਰ ਰਹੀ ਹੈ, it is better, but ਕਹਿੰਦੇ ਤੁਸੀਂ ਇੱਕ ਵੀ ਪ੍ਰਾਈਵੇਟ ਸਕੂਲ ਜਿਹੜੀ ਸਿੱਖਿਆ ਪ੍ਰਣਾਲੀ ਆ, ਉਹਦੇ ਉੱਤੇ ਨਹੀਂ ਕੁਝ ਦੱਸ ਸਕੇ। ਉਹ ਮੈਂ ਸਮਝਾਉਣਾ ਤੁਹਾਨੂੰ ਵੀ ਜਦੋਂ ਸਰਕਾਰ ਆਈ ਸੀ ਪਹਿਲੇ ਔਰ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦਾ ਇੱਕ ਬੜਾ ਵਧੀਆ ਬਿਆਨ ਆਇਆ ਸੀ, ਬੜਾ ਵਧੀਆ ਐਲਾਨ ਆਇਆ ਸੀ ਕਿ ਸਾਰੇ ਸਕੂਲਾਂ ਦੇ ਵਿੱਚ ਵੱਖ-ਵੱਖ ਬੋਰਡ ਦੇ ਆਧਾਰਿਤ ਜਿਹੜੇ ਸਕੂਲ ਨੇ, ਚਾਹੇ ਉਹ PSEB ਹੈ, ਚਾਹੇ ਉਹ CBSE ਹੈ, ਚਾਹੇ ਉਹ ISC ਹੈ, ਉਹਦੇ ਆਧਾਰਿਤ ਪ੍ਰਿਸਕ੍ਰਾਈਬਡ ਜਿਹੜੀ ਬੁੱਕਸ ਆ, ਉਹ ਸਕੂਲਾਂ ਦੇ ਵਿੱਚ ਹੀ ਪੜ੍ਹਾਈਆਂ ਜਾਣਗੀਆਂ। ਬੜਾ ਵਧੀਆ ਬਿਆਨ ਸੀ ਔਰ ਬੜਾ ਵਧੀਆ ਉਹਦਾ ਅਸਰ ਹੋਇਆ ਸੀ। ਔਰ ਸਕੂਲ ਵਾਲੇ ਆਪਣੀਆਂ ਦੁਕਾਨਾਂ ਨਹੀਂ ਚਲਾਉਣਗੇ, ਸਕੂਲਾਂ 'ਚ ਕਿਤਾਬਾਂ ਨਹੀਂ ਵੇਚਣਗੇ ਔਰ ਉਹ ਬਾਉਂਡ ਹੋਣਗੇ। ਔਰ ਉਸ ਦਾ ਉਹਨਾਂ ਦੀ ਜਿਹੜੀ ਸਟੇਟਮੈਂਟ ਆਈ ਸੀ, ਉਹਦੇ ਨਾਲ ਉਹ ਸਾਲ ਬੜਾ ਵਧੀਆ ਚੱਲਿਆ ਸੀ। ਉਸ ਤੋਂ ਬਾਅਦ ਅੱਜ ਜਿਹੜਾ ਪ੍ਰਾਈਵੇਟੇਸ਼ਨ ਦੇ ਸਕੂਲਾਂ ਦੇ ਵਿੱਚ ਜਿਹੜੀ ਐਜੂਕੇਸ਼ਨ ਦਾ ਜਿਹੜਾ ਇਹਦਾ ਵਪਾਰ ਹੋ ਰਿਹਾ ਔਰ ਜਿਹੜੀ ਐਜੂਕੇਸ਼ਨ ਦੇ ਲਿਹਾਜ਼ ਨਾਲ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਆਪਣੇ ਸਿਰਾਂ ਤੇ ਬਿਠਾਇਆ ਹੋਇਆ ਵੀ ਆਪਣੇ ਉਹਨਾਂ ਨੂੰ ਵੱਧ ਤੋਂ ਵੱਧ ਕਹਿੰਦੇ MLAs ਬਣਾਏ। ਮਤਲਬ ਹੁਣ ਸਿਰਫ ਇੰਨੀ ਗੱਲ ਹੈ ਕਿ ਸਕੂਲ ਵਾਲੇ ਜਿਹੜੇ ਪ੍ਰਾਈਵੇਟ ਆ, ਉਹ ਉਹਨਾਂ ਦੀਆਂ ਟੈਂਪਰੇਰੀ ਦੁਕਾਨਾਂ ਆ ਕੇ ਲੱਗਦੀਆਂ ਔਰ ਸਕੂਲ ਵਾਲੇ ਸਿੱਧਾ ਕੰਟੈਕਟ ਕਰਦੇ ਆ, ਬੁੱਕਸ ਨੂੰ ਸੇਲ ਕਰਦੇ ਆ। ਔਰ ਕਿਸੇ ਵੀ ਜਾ ਕੇ ਪ੍ਰਾਈਵੇਟ ਸਕੂਲ ਜਾ ਕੇ ਚੈੱਕ ਕਰ ਸਕਦੇ ਹੋ, there are many school, ਉਹਨਾਂ ਬੱਚਿਆਂ ਦੇ ਬੈਗ ਦੇ ਵਿੱਚੋਂ ਇੱਕੋ ਹੀ ਦੁਕਾਨ ਦੀਆਂ ਕਿਤਾਬਾਂ ਨਿਕਲਦੀਆਂ। ਫਿਰ ਇੱਕ ਹੋਰ ਚੀਜ਼ ਕਹਿਣੀ ਚਾਹੁੰਦਾ ਕਿ ਪਬਲਿਸ਼ਰ ਜਿਹੜੇ ਹੈਗੇ, ਉਹ ਬਾਉਂਡ ਕਰ ਦਿੰਦੇ ਵੀ ਇਹ ਕਿਤਾਬਾਂ ਲੱਗਣਗੀਆਂ, ਦੂਜੀਆਂ
ਚਲੋ, ਮੈਂ ਤੁਹਾਡੀ ਇਸ ਗੱਲ ਦਾ ਜਵਾਬ ਦਿੰਦੀ ਹਾਂ ਕਿ ਪਿਛਲੇ 3 ਸਾਲ ਤੋਂ ਲਗਾਤਾਰ ਇਹਦੇ ਤੇ ਕੰਮ ਚੱਲ ਰਿਹਾ। ਕੋਈ ਵੀ ਵਿਗੜਿਆ ਹੋਇਆ ਢਾਂਚਾ ਤੁਸੀਂ ਇੱਕ ਦਿਨ ਦੇ ਵਿੱਚ ਠੀਕ ਨਹੀਂ ਕਰ ਸਕਦੇ। ਇਹਨੂੰ ਸਾਲੋ ਸਾਲ, ਇਹਨੂੰ ਦਹਾਕੇ ਲੱਗੇ ਨੇ ਖਰਾਬ ਹੋਣ ਵਾਸਤੇ। ਇਹਨੂੰ ਠੀਕ ਹੋਣ ਲਈ ਥੋੜ੍ਹਾ ਸਮਾਂ ਚਾਹੀਦਾ। ਪਿਛਲੀ ਵਾਰ ਵੀ CM ਸਾਹਿਬ ਨੇ ਬਹੁਤ ਸਖਤੀ ਦੇ ਨਾਲ ਬਿਆਨ ਦਿੱਤਾ ਸੀ। ਇਸ ਵਾਰ ਤਾਂ ਨੋਟੀਫਿਕੇਸ਼ਨ ਜਾਰੀ ਹੋਇਆ ਦੋ ਚੀਜ਼ਾਂ ਵਾਸਤੇ। ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਕਿ ਪੰਜਾਬੀ ਜਿਹੜੀ ਆ ਹਰ ਸਕੂਲ ਦੇ ਵਿੱਚ ਲਾਜ਼ਮੀ ਹੋਏਗੀ। ਪੰਜਾਬੀ ਇਸ ਸੂਬੇ ਦੀ ਮਾਂ ਬੋਲੀ ਆ ਔਰ ਜਿੰਨੀ ਚੰਗੀ ਜਿਹੜਾ ਪੰਜਾਬੀ ਪੜ੍ਹਨਾ, ਪੰਜਾਬੀ ਦਾ ਸਿਲੇਬਸ ਪੜ੍ਹਨਾ, ਪੰਜਾਬ ਦੇ ਬਾਰੇ ਦੇ ਵਿੱਚ ਪੜ੍ਹਨਾ ਹਰ ਇੱਕ ਸਟੂਡੈਂਟ ਦਾ ਹੱਕ ਬਣਦਾ। ਇੱਕ ਨੰਬਰ ਇਹ। ਦੂਸਰੇ ਨੰਬਰ ਦੇ ਉੱਤੇ ਇਸ ਵਾਰ ਬੜੀ ਸਖਤੀ ਦੇ ਨਾਲ ਹਦਾਇਤ ਹੋਈ ਆ ਕਿ ਬੱਚਿਆਂ ਨੂੰ ਯੂਨੀਫਾਰਮਾਂ ਲਈ ਵੀ ਪਾਬੰਦ ਨਹੀਂ ਕੀਤਾ ਜਾਏਗਾ। ਜੇ ਇੱਕ ਵੀ ਸ਼ਿਕਾਇਤ ਜਾਂਦੀ ਆ ਤੇ ਉਸ ਸਕੂਲ ਤੇ ਕਾਰਵਾਈ ਹੋਏਗੀ। ਕਿਤਾਬਾਂ ਬੱਚੇ ਜਿਹੜੇ ਆ ਉਹਨਾਂ ਨੂੰ ਸਿਲੇਬਸ ਦਿੱਤਾ ਜਾਏਗਾ, ਉਹ ਜਿੱਥੋਂ ਮਰਜ਼ੀ ਖਰੀਦਣਗੇ। ਔਰ ਉਹਦੇ ਵਾਸਤੇ ਦੇਖੋ ਤੁਸੀਂ, ਜੇ ਇੱਕਦਮ ਜਦੋਂ ਹੁਕਮ ਹੁੰਦਾ ਆ, ਇੱਦਾਂ ਤਾਂ ਹੈ ਨਹੀਂਗਾ ਕਿ ਰਾਤੋਂ ਰਾਤ ਕਿਸੇ ਪਬਲਿਸ਼ਰ ਨੇ ਕਿਤਾਬਾਂ ਛਾਪ ਦੇਣੀਆਂ ਤਾਂ ਉਹਨਾਂ ਨੂੰ ਉੱਥੋਂ ਕਿਤਾਬਾਂ ਮਿਲ ਜਾਣੀਆਂ। ਹਰ ਇੱਕ ਸਿਸਟਮ ਦੇ ਨੂੰ ਚੱਲਣ ਵਾਸਤੇ, ਉਹਨੂੰ ਉੱਥੇ ਤੱਕ ਪਹੁੰਚਣ ਵਾਸਤੇ ਸਮਾਂ ਲੱਗਦਾ। ਔਰ ਪ੍ਰਾਈਵੇਟ ਸਕੂਲਾਂ ਨੂੰ ਨੱਥ ਪਾਉਣ ਵਾਸਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ ਸਖਤ ਨੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਹਦੇ ਰਿਜ਼ਲਟ ਨਜ਼ਰ ਆਉਣਗੇ, ਬਿਲਕੁਲ ਜ਼ਰੂਰ ਨਜ਼ਰ ਆਉਣਗੇ, ਪ੍ਰਾਈਵੇਟੇਸ਼ਨ ਨੂੰ ਨੱਥ ਪਾਉਣਾ।
ਇੱਕ ਲੋਕਲ ਕੁਐਸਚਨ ਜ਼ਰੂਰ ਕਰਨਾ।
ਜੀ।
ਜਦੋਂ ਤੁਸੀਂ ਕਹਿੰਦੇ ਆਏ ਸੀਗੇ ਨਕੋਦਰ ਏਕਤਾ ਮੰਚ ਵਿੱਚ, ਤਾਂ ਕੁਝ ਮੰਗ ਪੱਤਰ ਦਿੱਤਾ, ਉਹਦੇ ਵਿੱਚ ਕਾਫੀ ਚੀਜ਼ਾਂ ਠੀਕ ਹੋ ਗਈਆਂ, ਪਰ ਇੱਕ ਚੀਜ਼ ਜਿਹੜੀ ਵਾਸ਼ਰੂਮ ਜਿਹੜੇ ਸੀ ਸਾਡੇ ਮੰਗ ਸੀ ਸ਼ਹਿਰ ਦੀ, ਬੜੀ ਖੁਸ਼ੀ ਦੀ ਗੱਲ ਹੈ ਕਿ ਬਾਥਰੂਮ ਬਣੇ ਆ, ਬਹੁਤ ਵਧੀਆ ਬਣੇ ਆ, ਉਹਦੇ ਤੇ ਟਾਈਲਾਂ ਵੀ ਵਧੀਆ ਲੱਗੀਆਂ, ਪਰ ਸਾਰਿਆਂ ਦੇ ਜਿੰਦੇ ਲੱਗੇ।
ਲੋਕ ਲੱਗੀ ਹੋਈ ਹੈ ਸਾਰੇ ਦੇ ਸਾਰੇ।
ਚਲੋ ਠੀਕ ਹੋ ਗਿਆ।
ਪਰ ਉਹ 2023 ਤੋਂ ਬਣੇ ਹੋਏ ਆ, ਪਰ ਅੱਜ ਤੱਕ
It's okay, it's okay, it's okay, it's okay. ਬਹੁਤ ਚੰਗੀ ਗੱਲ ਹੈ ਕਿ ਤੁਸੀਂ ਮੇਰੇ ਧਿਆਨ ਦੇ ਵਿੱਚ ਲੈ ਕੇ ਆਂਦਾ। ਮੈਂ ਉਹਦੇ ਉੱਤੇ ਅੱਜ ਹੀ ਇਹਦੇ ਦੇ ਉੱਤੇ ਕਾਰਵਾਈ ਕਰਦੇ ਆ ਕਿ ਵੀ ਬਾਥਰੂਮਾਂ ਨੂੰ ਜਿੰਦੇ ਕਿਉਂ ਲੱਗੇ ਹੋਏ ਆ, ਖੁਲਵਾਏ ਵੀ ਜਾਣਗੇ ਔਰ ਰੈਗੂਲਰ ਉਹ ਚਲਾਏ ਵੀ ਜਾਣਗੇ।
ਮੈਮ, ਜੈਨ ਮੁਹੱਲੇ ਦੇ ਵਿੱਚ ਇੱਕ ਪ੍ਰਾਇਮਰੀ ਸਕੂਲ ਸੀ ਬੱਚਿਆਂ ਦਾ, ਉਹ ਕਾਫੀ ਸਾਲ ਪਹਿਲਾਂ ਬੰਦ ਕਰ ਦਿੱਤਾ ਸੀ। ਹੁਣ ਨੌਰੀਆ ਰਾਮ ਧੀਰ ਦੇ ਕੋਲ ਇੱਕ ਪ੍ਰਾਇਮਰੀ ਸਕੂਲ ਸੀ, ਉਹਨੂੰ ਵੀ ਬੰਦ ਕਰ ਦਿੱਤਾ ਗਿਆ ਹੈ ਤੇ ਉਹਦਾ ਆਧੁਨਿਕੀਕਰਨ ਕਰ ਰਹੇ ਆ, ਉਹਦੇ ਬਾਰੇ ਕੀ?
ਮੇਰੀ ਆਪਣੀ ਵੀ ਬੜੀ ਸਟ੍ਰੈਟਜੀ ਜਿਹੜੀ ਸਕੂਲਾਂ ਵਾਸਤੇ ਉਹ ਕਲੀਅਰ ਆ ਕਿ ਮੈਂ ਆਪਣੇ ਹਲਕੇ ਦੇ ਵਿੱਚ ਵੀ ਘੱਟੋ ਘੱਟ 20 ਨਵੇਂ ਸਕੂਲ ਅਸੀਂ ਬਣਾਉਣੇ ਆ, ਜਿੱਥੇ ਜਿੱਥੇ ਹਾਲਾਤ ਮਾੜੇ ਨੇ ਔਰ ਉੱਥੇ ਬੱਚੇ ਆ ਸਕਦੇ, ਉੱਥੇ ਸਕੂਲ ਬਣਾਉਣੇ ਆ। ਨੂਰ ਮਹਿਲ ਦਾ ਸਕੂਲ ਜਿਹੜਾ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ, ਜਿਹੜਾ ਪਿਛਲੇ ਤਕਰੀਬਨ ਇੰਨੇ ਸਾਲਾਂ ਤੋਂ ਰੁਕਿਆ ਹੋਇਆ ਸੀ, ਉਹ 'ਤੇ 16 ਕਰੋੜ ਰੁਪਈਆ ਖਰਚਿਆ ਜਾਣਾ, ਸਾਰੇ ਪ੍ਰਬੰਧ ਮੁਕੰਮਲ ਹੋ ਗਏ। ਜਸਟ ਜਦੋਂ ਹੀ ਆਹ ਸਾਡੀ ਬਜਟ ਦੇ ਪੈਸੇ ਸਾਨੂੰ ਮਿਲਦੇ ਆ, ਅਸੀਂ ਉਹਦਾ ਸਕੂਲ ਬਣਾਉਣਾ। ਨੰਬਰ 2 'ਤੇ ਮੈਂ ਆਪਣੇ ਤੌਰ 'ਤੇ, ਮੈਨੂੰ ਕਿਸੇ ਨੇ ਫੋਰਸ ਨਹੀਂ ਸੀ ਕੀਤਾ, ਅਸੀਂ ਆਪਣੇ ਤੌਰ 'ਤੇ ਇੱਕ ਜਿਹੜਾ ਸਾਡੇ ਕੋਲ ਕਪੂਰਥਲਾ ਚੌਂਕ ਦੇ ਵਿੱਚ ਜਗ੍ਹਾ ਆ, ਉਹ ਕੌਂਸਲ ਨੇ ਮੈਨੂੰ ਥੋੜ੍ਹਾ ਚਿਰ, ਕਾਫੀ ਥੋੜ੍ਹਾ ਚਿਰ ਨਹੀਂ, ਕਾਫੀ ਚਿਰ ਖਰਾਬ ਕੀਤਾ। ਉਹ ਜਗ੍ਹਾ ਪਹਿਲਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਰੈਜ਼ੋਲੂਸ਼ਨ ਕਰਕੇ ਦੇ ਦਿਓ, ਉੱਥੇ ਸਰਕਾਰ ਨੇ ਸਕੂਲ ਬਣਾਉਣਾ ਆ, ਪੂਰੇ ਪੈਸੇ ਲਾ ਕੇ ਵਧੀਆ ਸਕੂਲ ਬਣਾਉਣਾ। ਅਸੀਂ ਉਸ ਸਕੂਲ ਨੂੰ 10ਵੀਂ ਤੱਕ ਬਣਾਵਾਂਗੇ, ਪਹਿਲਾਂ ਪ੍ਰਾਇਮਰੀ ਬਣਾਵਾਂਗੇ, ਫਿਰ 10ਵੀਂ ਤੱਕ ਬਣਾਵਾਂਗੇ। ਔਰ ਉਹਦੇ ਵਿੱਚ ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕਰਕੇ, ਕਿਉਂਕਿ ਮੈਂ ਮੀਟਿੰਗ 'ਚ ਸ਼ਾਮਲ ਨਹੀਂ ਹੋਈ, 7 ਮਰਲੇ ਜਗ੍ਹਾ ਦਾ ਮਤਾ ਪਾਤਾ। ਹੁਣ ਤੁਸੀਂ ਮੈਨੂੰ ਦੱਸੋ, 7 ਮਰਲੇ ਜਗ੍ਹਾ ਦੇ ਵਿੱਚ ਕਿਹੜਾ ਸਕੂਲ ਬਣਦਾ? ਉਹ ਤਾਂ ਉਹੀ ਖੁੱਡੇ। ਕੀ ਗੱਲ, ਗਰੀਬਾਂ ਦੇ ਬੱਚਿਆਂ ਨੂੰ ਸੁੱਖਿਆ ਹੋਇਆ ਕਿ ਉਹਨਾਂ ਨੇ ਖੁੱਡਿਆਂ ਦੇ ਵਿੱਚ ਵੜ ਕੇ ਪੜ੍ਹਨਾ?
ਫਿਰ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਕਿਹਾ ਕਿ ਵੀ ਮੈਨੂੰ ਉਹ ਸਾਰੀ ਜਗ੍ਹਾ ਚਾਹੀਦੀ ਆ, ਤੁਸੀਂ ਸਾਰੀ ਜਗ੍ਹਾ ਜਿਹੜੀ ਆ ਉਹ ਤੁਹਾਨੂੰ ਜਾਂ ਤਾਂ ਐਜੂਕੇਸ਼ਨ ਬੋਰਡ ਦੇ ਨਾਮ ਲਗਵਾਉਣੀ ਪੈਣੀ ਆ ਜਾਂ ਮੈਨੂੰ 1 ਰੁਪਏ ਲੀਜ਼ 'ਤੇ ਦੇਣੀ ਆ। ਹੁਣ ਆ ਜਿਹੜੀ ਪਿਛਲੀ ਮੀਟਿੰਗ ਹੋਈ ਸੀ, ਉਹਦੇ ਵਿੱਚ ਮੈਂ ਰੈਜ਼ੋਲੂਸ਼ਨ ਕਰਵਾਇਆ ਕਿ ਉਹ ਸਾਰੀ ਦੀ ਸਾਰੀ ਜਗ੍ਹਾ ਦੇ ਵਿੱਚ ਅਸੀਂ ਸਕੂਲ ਬਣਾਉਣਾ ਆ। ਹਾਲਾਂਕਿ ਉੱਥੇ ਸ਼ੁਰੂਆਤ ਵੀ ਕਰ ਦਿੱਤੀ ਗਈ, ਵਾਸ਼ਰੂਮ ਵਗੈਰਾ ਬਣ ਵੀ ਗਏ ਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜਲਦੀ ਇੱਕ ਪਰਮਿਸ਼ਨ ਹੁਣ ਜਿਹੜੀ ਆ ਸਰਕਾਰ ਦੇ ਕੋਲ ਉਹ ਭੇਜਣੀ ਹੁੰਦੀ ਆ, ਡਿਪਾਰਟਮੈਂਟ ਦੇ ਕੋਲ ਗਈ ਹੋਈ ਆ। ਇਹਨਾਂ ਦੇ ਕੋਲੋਂ ਮੈਂ ਮਤਾ ਪਵਾ ਲਿਆ ਕਿ ਪੂਰੀ ਜਗ੍ਹਾ ਦੇ ਵਿੱਚ ਅਸੀਂ ਸਕੂਲ ਬਣਾਵਾਂਗੇ ਔਰ ਉਹ ਇਹਨਾਂ ਨੇ ਡਿਪਾਰਟਮੈਂਟ ਨੂੰ ਜਿਹੜਾ ਲੋਕਲ ਬਾਡੀ ਡਾਇਰੈਕਟਰ ਨੂੰ ਭੇਜ ਦਿੱਤਾ ਹੋਇਆ ਔਰ ਮੈਂ ਖੁਦ ਵੀ ਆਪਣੇ ਵੱਲੋਂ ਵੀ ਕਹਿ ਦਿੱਤਾ, ਉਹ 1-2 ਦਿਨ ਦੇ ਵਿੱਚ ਸਾਡੇ ਕੋਲ ਉਹਦੀ ਲੀਜ਼ ਦੀ ਜਿਹੜੀ ਪਰਮਿਸ਼ਨ ਆ ਜਾਏਗੀ। ਅਸੀਂ 1 ਰੁਪਏ ਲੀਜ਼ ਦੇ ਉੱਤੇ ਇਹਨਾਂ ਦੇ ਕੋਲੋਂ ਜਗ੍ਹਾ ਲੈ ਕੇ ਉੱਥੇ ਸ਼ਾਨਦਾਰ ਸਾਫ਼ ਸੁਥਰਾ ਸਕੂਲ ਜਿਹੜਾ ਉਹ ਕੁਛ ਮੁਹੱਲਿਆਂ ਵਾਸਤੇ।
ਮੈਮ, ਫਿਲਹਾਲ ਤਾਂ ਉਹ ਜਿਹੜਾ ਸਕੂਲ ਹੈ।
ਸੁਣੋ, ਸੁਣੋ, ਸੁਣੋ ਸੋਹਲ ਸਾਹਿਬ, ਸੁਣੋ।
ਹਾਂਜੀ।
ਉੱਥੇ ਹੁਣ ਉਹਦੇ ਵਿੱਚ ਕਮਾਲਪੁਰਾ, ਬਘਿਆੜਪੁਰਾ, ਗੁਰੂ ਨਾਨਕਪੁਰਾ, ਮਹੱਲਾ ਗੌਂਸ, ਇੱਧਰ ਹੋਰ ਜਿੰਨਾ ਗਰੀਬ ਤਬਕਾ ਲੱਗਦਾ ਸਾਰਾ ਹੀ ਉਸ ਸਕੂਲ ਨੂੰ ਲੱਗਦਾ। ਇਸ ਵੇਲੇ ਉਹ ਸਕੂਲ ਦਾ ਫਿਰ ਸਾਡਾ ਸਕੂਲ ਇਹ ਬਣਨਾ ਆ, ਇਹਨੂੰ ਟਾਈਮ ਲੱਗੂਗਾ 2, 4, 6 ਮਹੀਨੇ, ਜਿੰਨਾ ਟਾਈਮ ਲੱਗੂਗਾ ਉਨੀ ਦੇਰ ਉਸ ਹਾਲ ਦੇ ਵਿੱਚ ਅਸੀਂ ਉਹ ਸਕੂਲ ਜਿਹੜਾ ਉਹ ਰੈਗੂਲਰ ਚੱਲਦਾ ਰੱਖਾਂਗੇ।
ਮੈਮ, ਫਿਲਹਾਲ ਤਾਂ ਉਹ ਸਕੂਲ ਜਿਹੜਾ ਆ, ਮੇਰੀ ਗੱਲ ਸੁਣਦੇ
ਸਰਕਾਰ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲਦੀ, ਉਹਦਾ ਤੁਹਾਨੂੰ ਆਪਾਂ ਨੂੰ ਹਲਕੇ ਦੇ ਵਿੱਚ ਕਿੰਨਾ ਕੁ ਹੁੰਗਾਰਾ ਤੁਹਾਨੂੰ ਲੱਗਦਾ ਜੀ ਮਿਲਿਆ?
ਬਹੁਤ ਵੱਡਾ ਹੁੰਗਾਰਾ ਮਿਲ ਰਿਹਾ, ਬਹੁਤ ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਵਿੱਚ ਜਿਹੜਾ ਸਹਿਮ ਹੋਣਾ ਚਾਹੀਦਾ ਸੀ, ਜਿਹੜਾ ਡਰ ਹੋਣਾ ਚਾਹੀਦਾ ਸੀ, ਉਹ ਪੈਦਾ ਹੋਇਆ ਔਰ ਲੋਕਾਂ ਦਾ ਭਰੋਸਾ ਵੀ ਵਧਿਆ। ਮੈਨੂੰ ਹਰ ਪਾਸਿਓਂ ਇਹ ਚੰਗੀਆਂ ਖਬਰਾਂ ਮਿਲ ਰਹੀਆਂ ਨੇ ਕਿ ਬਹੁਤ ਵੱਡਾ ਫਰਕ ਆ ਰਿਹਾ। ਪਰ ਮੈਂ ਇਹ ਨਹੀਂ ਕਹਿੰਦੀ ਕਿ ਵੀ ਜਿਹੜਾ ਇਹ ਖਤਮ ਹੋ ਗਿਆ, ਉਹਦੇ 'ਤੇ ਲਗਾਤਾਰ ਜਿਹੜੀ ਆ ਕਾਰਵਾਈ ਚੱਲਦੀ ਪਈ ਆ ਔਰ ਚਲਦੀ ਕਾਰਵਾਈ ਦੇ ਵਿੱਚ ਆਪਾਂ ਇਹਨੂੰ ਸਿਰੇ ਲਗਾਵਾਂਗੇ। ਸਰਕਾਰ ਨੇ ਤਹੱਈਆ ਕੀਤਾ ਹੋਇਆ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਹੈ, ਤੁਹਾਡੀ ਵੀ ਸਭ ਦੇ ਸਹਿਯੋਗ ਦੀ ਜ਼ਰੂਰਤ ਹੈ। ਤੁਸੀਂ
ਮੈਮ, ਇੱਕ 22 ਇਅਰਸ ਲੜਕਾ ਨਸ਼ੇ ਦਾ ਕਰਕੇ nakodar ਦੇ ਵਿੱਚ ਡੈਥ ਹੋਇਆ, ਤਾਂ ਉਹਦੇ ਲਈ ਡੀਐਸਪੀ ਸਾਹਿਬ ਜ਼ਿੰਮੇਵਾਰ ਨਹੀਂ ਹੈਗਾ?
ਮੈਡਮ ਜੀ, ਉੱਥੇ ਕੋਈ ਨਹੀਂ ਸੁਣਦਾ ਜੀ, ਸਭ ਗੋਮਿਓ ਮਿੱਟੀ ਮਿੱਟੀ ਲਾ ਰਹੇ।
ਨਹੀਂ ਜੀ, ਇਹ ਗੱਲ ਗਲਤ ਆ, ਕਿਉਂਕਿ ਹੁਣ ਜਿਹਨੇ ਵੀ ਜਿਹੜੀ ਵੀ ਡੈਥ ਹੋ, ਮੈਂ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦੀ ਹਾਂ।
ਹਾਂ।
ਹੁਣ ਜਦੋਂ ਕੋਈ ਵੀ ਡੈਥ ਹੋਣੀ ਆ ਨਾ, ਉਹ ਨਸ਼ੇ ਦੇ ਘਾਟੇ ਡੈਥ ਹੋਣੀ ਆ। ਗਲਤ ਮਲਤ ਤਰੀਕੇ ਦੇ ਨਾਲ ਕੋਈ ਨਾ ਕੋਈ ਗੋਲੀਆਂ ਦੇ ਇੰਜੈਕਸ਼ਨ ਲਾਉਂਦੇ ਨੇ ਬੱਚੇ। ਜਦੋਂ ਨਸ਼ਾ ਨਹੀਂ ਮਿਲਦਾ, ਜਦੋਂ ਨਸ਼ੇ ਦੀ ਚੇਨ ਟੁੱਟਦੀ ਆ, ਫਿਰ ਮੌਤਾਂ ਹੁੰਦੀਆਂ ਆ। ਤੁਹਾਨੂੰ ਸਾਥ ਦੇਣਾ ਪਏਗਾ ਸਾਡਾ ਕਿ ਕਿਤੇ ਨਾ ਕਿਤੇ ਤੁਸੀਂ ਸ਼ੁਕਰ ਕਰੋ ਕਿ ਸਿਰਫ ਇੱਕ ਮੌਤ ਹੋਈ ਆ। ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਬੱਚੇ ਹਰ ਇੱਕ ਨੂੰ ਕਹਿ ਕੇ ਰੱਖਿਆ ਹੋਇਆ, ਤੁਹਾਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਹਰ ਵੇਲੇ ਲੋਕਾਂ ਦੇ ਵਿੱਚ ਰਹਿੰਦੇ ਹੋ, ਤੁਹਾਡੇ ਹੱਥ ਕੋਈ ਬੱਚਾ ਲੱਗਦਾ ਆ ਜਿਹੜਾ ਨਸ਼ਾ ਕਰਦਾ, ਸਾਨੂੰ ਦੱਸੋ, ਅਸੀਂ ਉਹਦਾ ਇਲਾਜ ਕਰਵਾਵਾਂਗੇ।
ਮੈਡਮ ਜੀ, ਕੋਈ ਪੁਲਿਸ ਤਾਂ ਨਹੀਂ ਸੁਣਦੀ
ਕੀ ਚੀਜ਼
ਵੀ ਇਹ ਨਸ਼ੇ ਬਾਰੇ, ਪੱਤਰਕਾਰਾਂ ਦੀ ਵੀ ਨਹੀਂ ਸੁਣਦੀ ਵੀ ਇੱਥੇ ਨਸ਼ਾ ਵਿਕਦਾ ਪਿਆ, ਉੱਥੇ ਆਹ ਹੋ ਰਿਹਾ।
ਕੀ ਸੁਣ, ਮੈਨੂੰ ਦੱਸੋ ਤੁਸੀਂ।
ਮੈਮ, 80 ਲੱਖ ਦਾ ਰੇੜੀ ਮਾਰਕੀਟ ਬਣੇ, ਉਹਦਾ ਅੰਦਰ ਨਸ਼ੇ।
ਮੈਡਮ ਜੀ, ਪੂਰੀ ਫੋਟੋ ਖਿੱਚ ਕੇ ਭੇਜੀਆਂ ਗਈਆਂ, ਫੋਟੋ ਖਿੱਚ ਕੇ ਭੇਜੀਆਂ ਗਈਆਂ, ਵਿਦ
ਮੈਨੂੰ ਦੱਸੋ, ਮੈਨੂੰ ਦੱਸੋ ਤੁਸੀਂ। ਤੁਹਾਨੂੰ
ਹਾਂ।
ਪ੍ਰੂਫ ਭੇਜੇ ਗਏ ਵੀ ਇਹ ਫਲਾਣੇ ਨੰਬਰ ਤੇ ਫੋਨ ਕਰ ਦਿਓ।
ਮੈਂ ਬੈਠੀ ਆ, ਮੈਂ ਕਿਹੜਾ ਐਮਐਲਏ ਬਣ ਕੇ ਬੈਠੀ ਤੁਹਾਡੇ ਵਿੱਚ?
ਮੈਂ ਤਾਂ ਇੱਕ ਕੌਂਸਲਰ, ਇੱਕ ਸਰਪੰਚ ਬਣ ਕੇ ਤੁਹਾਡੇ ਵਿੱਚ ਰਹਿੰਦੀ ਹਾਂ। ਤੁਸੀਂ ਮੇਰੇ ਤੱਕ ਜਦੋਂ ਮਰਜ਼ੀ ਅਪਰੋਚ ਕਰੋ। ਮੈਨੂੰ ਦੱਸੋ ਕੋਈ ਪੱਤਰਕਾਰ ਐਸਾ ਹੋਵੇ ਜਿਹਨੇ ਕਦੀ ਮੈਨੂੰ ਅਪਰੋਚ ਕੀਤੀ ਹੋਵੇ, ਫੋਨ ਕੀਤਾ ਹੋਵੇ, ਮੈਂ ਕਿਸੇ ਦਾ ਫੋਨ ਨਾ ਚੱਕਾਂ ਜਾਂ ਕੋਈ। ਤੁਸੀਂ ਮੈਨੂੰ ਅਪਰੋਚ ਕਰੋ, ਮੈਨੂੰ WhatsApp message ਕਰੋ।
ਜੇ ਪੁਲਿਸ ਨਹੀਂ ਸੁਣ ਰਹੀ ਮੈਮ, ਫਿਰ ਅਸੀਂ ਕੀ ਕਰ ਸਕਦੇ?
ਪੁਲਿਸ ਦਾ ਵੀ ਕਰ ਦਿੰਦੇ ਪ੍ਰਬੰਧ, ਪੁਲਿਸ ਦਾ ਕੀ ਜ਼ਰੂਰਤ ਹੈ ਕਿ ਤੁਹਾਡੀ ਨਾ ਸੁਣੇ?
ਕਿਸੇ ਵੀ ਹਾਲਾਤ 'ਚ ਨਹੀਂ ਸੁਣ ਰਹੇ।
ਕੋਈ ਗੱਲ ਨਹੀਂ।
ਇਹ ਕੋਈ ਨਸ਼ਾ ਨਹੀਂ ਹੈ।
ਸਿਵਲ ਹਸਪਤਾਲ ਦੇ ਵਿੱਚ ਡਾਕਟਰ ਤਾਂ ਘੱਟ ਹੈਗੇ ਹੀ ਹੈਗੇ ਆ, ਪੂਰਾ ਸਟਾਫ ਹੀ ਘੱਟ ਆ, ਲੋਕਾਂ ਨੂੰ ਖੱਜਲ ਖਰਾਬ ਬਹੁਤ ਹੋਣਾ ਪੈ ਰਿਹਾ।
ਕੋਸ਼ਿਸ਼ ਕਰ ਰਹੇ ਹਾਂ, ਨਵੇਂ ਡਾਕਟਰਾਂ ਦੀ ਭਰਤੀ ਹੋਈ ਹੈ, ਉਹ 'ਚ ਸਾਨੂੰ ਮਿਲਣਗੇ, ਕੁਛ ਨਾ ਕੁਛ ਜ਼ਰੂਰ ਮਿਲਣਗੇ। ਦੇਖੋ, ਇਹ ਕੋਈ ਮਟੀਰੀਅਲ ਤਾਂ ਹੈ ਨਹੀਂਗਾ, ਕੋਈ ਪ੍ਰੋਡਕਟ ਤਾਂ ਹੈ ਨਹੀਂਗਾ ਕਿ ਅਸੀਂ ਬਾਹਰਲੇ ਮੁਲਕ ਤੋਂ ਮੰਗਾ ਲਈਏ ਜਾਂ ਦੂਜੀ ਸਟੇਟ 'ਚੋਂ ਮੰਗਾ ਲਈਏ। ਡਾਕਟਰ ਹੀ ਨਹੀਂ ਹੈਗੇ। ਜਿੰਨੇ ਡਾਕਟਰ ਹੁਣ ਤੱਕ ਭਰਤੀ ਕੀਤੇ ਆ, ਹੁਣ ਜਿੰਨੇ ਸੀਨੀਅਰ ਡਾਕਟਰ ਆ, ਸਭ ਨੇ ਆਪੋ ਆਪਣੀਆਂ ਦੁਕਾਨਾਂ, ਹਸਪੀਟਲ ਬਣਾ ਲਏ। ਉਹ ਐਡਵਾਂਸ ਦੇ ਵਿੱਚ ਅਸਤੀਫੇ ਦੇ ਕੇ ਤਾਂ ਆਪਣੇ ਜਾ ਕੇ ਹਸਪੀਟਲ ਚਲਾ ਰਹੇ ਆ। ਹੁਣ ਜਿਹੜੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਪੰਜ ਜਿਹੜੇ ਮੈਡੀਕਲ ਕਾਲਜ ਖੋਲ੍ਹੇ, ਉਹਦਾ ਮਕਸਦ ਕੀ ਆ? ਕਿ ਫ੍ਰੀ ਬੱਚੇ ਪੜ੍ਹਨਗੇ, ਫ੍ਰੀ ਬੱਚੇ ਡਾਕਟਰ ਬਣਨਗੇ, ਤਾਂ ਸਾਡੇ ਕੰਮ ਆਉਣਗੇ। ਜਿਹੜੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਜਿਨ੍ਹਾਂ ਨੇ ਕਰੋੜਾਂ ਰੁਪਈਆ ਰਿਸ਼ਵਤ ਦੇ ਕੇ ਤੇ ਕਰੋੜਾਂ ਰੁਪਈਆ ਦੇ ਕੇ ਜਿਨ੍ਹਾਂ ਨੇ ਦਾਖਲੇ ਲਏ ਸੀ, ਜਾਂ ਜਿਹੜੇ ਕਰੋੜਾਂ ਰੁਪਏ ਖਰਚ ਕੇ ਜਿਹੜੇ ਡਾਕਟਰ ਬਣੇ ਆ, ਉਹ ਸਾਡੀ ਕਿਉਂ ਸੁਣਨਗੇ ਬਈ? ਅਸੀਂ ਕਿੱਦਾਂ ਪੂਰੇ ਕਰਾਂਗੇ ਉਹਨਾਂ ਦੇ ਪੈਸੇ?
ਮੈਡਮ, ਜਿਹੜੇ ਡਾਕਟਰ ਉੱਥੇ ਹੈਗੇ ਵੀ ਅਜੇ, ਮੰਨ ਲਓ ਸੀਨੀਅਰ ਡਾਕਟਰ ਜਿਹੜੇ ਹੈਗੇ ਆ,
ਉਹਦੇ ਤੇ ਆਪਾਂ ਚੱਲਾਂਗੇ ਕਿਸੇ ਦਿਨ, ਆਪਾਂ ਚੱਲਾਂਗੇ ਕਿਸੇ ਦਿਨ ਹਸਪੀਟਲ ਕੰਮ।
ਇੱਕ ਇਹਨਾਂ ਗੱਲ ਦਾ ਹੀ ਆ, ਤੁਹਾਡੇ ਪਿਛਲੀ ਵਾਰੀ ਧਿਆਨ 'ਚ ਲਿਆਂਦਾ ਸੀ, ਜਿਹੜੇ ਸਰਕਾਰੀ ਡਾਕਟਰ ਜਿੰਨੇ ਵੀ ਹੈਗੇ, ਜਿਹੜਾ ਹੈਗਾ ਕੋਰਟ ਕੋਲਾਂ ਲਿਆਂਦਾ ਸੀ, ਤੁਸੀਂ ਪਿਛਲੀ ਮੀਟਿੰਗ 'ਚ ਕਿਹਾ ਸੀ ਕਿ ਮੈਂ ਕਰੂੰਗੀ ਕਾਰਵਾਈ, ਪਰ ਉਹ ਹਾਲਾਤ ਹੋ ਗਏ ਆ ਜੀ। ਸਵੇਰ ਨੂੰ ਕੋਈ ਪੇਸ਼ੈਂਟ ਭੇਜ ਦਿਓ, ਰੈਫਰ ਹੋਣਾ ਉਹਦੇ ਉਸ ਤੇ ਕੀ ਕਰੂਗਾ ਗਰੀਬ ਬੰਦਾ?
ਚਲੋ ਆਪਾਂ ਕਰਦੇ ਹਾਂ ਫਿਰ ਉਹਦਾ ਹੱਲ ਸਾਰੇ ਜਣੇ। ਹੁਣ ਸੁਣੋ ਮੇਰੀ ਗੱਲ, ਹੁਣ ਮੇਰੀ ਇੱਕ ਇੱਕ ਗੱਲ ਤੁਸੀਂ ਮੇਰੀ ਸੁਣਿਓ। ਸੁਣੋ, ਸੁਣੋ, ਉਹ ਸੁਣੋ, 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 ਸੁਣੋ।
14 ਲੱਖ ਰੁਪਏ ਵਾਲੀ ਗੱਲ ਕੀਤੀ ਤੁਸੀਂ ਉਦੋਂ ਵੀ।
ਮੇਰੀ ਗੱਲ ਸੁਣ ਲਓ।
ਬੱਚਿਆਂ ਦਾ ਡਾਕਟਰ ਤੱਕ ਹੈ ਨਹੀਂ ਸੀ।
ਅੱਛਾ, ਮੇਰੀ ਗੱਲ ਸੁਣੋ ਹੁਣ ਧਿਆਨ ਦੇ ਨਾਲ ਕਿ ਪ੍ਰੈਸ ਕਾਨਫਰੰਸ ਆਪਾਂ ਖਤਮ ਕਰਦੇ ਹਾਂ। ਹੁਣ ਅਸੀਂ ਬੈਠਦੇ ਹਾਂ, ਖਾਣਾ ਪੀਣਾ ਖਾਂਦੇ ਹਾਂ, ਗੱਲਾਂ ਕਰਾਂਗੇ। ਸੁਣੋ, ਸੁਣੋ ਮੇਰੀ ਗੱਲ, ਆਪਾਂ ਬੈਠਦੇ ਹਾਂ ਹੁਣ ਸਿਵਲੀਅਨ ਬਣ ਕੇ, ਅਸੀਂ ਸਾਰੇ ਇਸ ਹਲਕੇ ਦੇ ਵਰਕਰ ਬਣ ਕੇ ਗੱਲ ਕਰਦੇ
ਪੁੱਛਣ ਵਾਲਾ ਮਾਮਲਾ ਸਾਰੇ
ਕਰਦੇ। ਮੈਂ ਕੋਸ਼ਿਸ਼ ਕਰਦੀ ਹਾਂ, ਮੈਂ ਡੀਐਸਪੀ ਨੂੰ ਹੁਣੇ ਬੁਲਾਉਂਦੇ, ਆਪਾਂ ਬੈਠ ਕੇ ਗੱਲ
ਮੇਰੀ ਗੱਲ ਸੁਣੋ ਮੈਡਮ, ਤੁਸੀਂ ਹੁਣ ਵੀ ਉੱਥੇ ਵਿਜ਼ਿਟ ਕਰੋ, ਡਾਕਟਰ ਬਾਜਵਾ ਵੱਲੋਂ ਆਪਰੇਸ਼ਨ ਕਿਸੇ ਦੀ ਪਲੇਟ ਬਿਲਕੁਲ ਦਿਸ ਰਹੀ ਹੈ ਜੀ, ਕਿਸੇ ਦੇ ਜ਼ਖਮਾਂ ਦੇ ਵਿੱਚ ਰੇਸ਼ਾ ਆ।
ਇਕੱਠੇ ਚੱਲਾਂਗੇ ਆਪਾਂ।